ਅਸੀਂ ਅਕਸਰ ਦੇਖਦੇ ਹਾਂ ਕਿ ਅਮਰੀਕਾ, ਕੈਨੇਡਾ ਤੋਂ ਇਦਾਂ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਵੀ ਬੱਚੇ ਉੱਥੇ ਪੜ੍ਹਨ ਗਏ, ਉਹਨਾਂ ਦੇ ਨਾਲ ਮੰਦਭਾਗਾ ਹਾਦਸਾ ਵਾਪਰ ਗਿਆ, ਕਦੀ ਐਕਸੀਡੈਂਟ ਹੋ ਗਿਆ, ਕਦੀ ਉਹਨਾਂ ਦੇ ਨਾਲ ਮਾਰ ਕੁਟਾਈ ਕੀਤੀ ਗਈ, ਕਦੀ ਉਹਨਾਂ ਨੂੰ ਜਿਹੜਾ ਵਾ ਉਹ ਲੁੱਟਿਆ ਗਿਆ, ਉਹਨਾਂ ਕੋਲੋਂ ਪੈਸੇ ਖੋਹ ਲਏ, ਉਹਨਾਂ ਦੇ ਨਾਲ ਧੱਕਾ ਕੀਤਾ ਗਿਆ। ਪਰ ਹੁਣ ਅਮਰੀਕਾ ਤੋਂ ਇੱਕ ਅਜੀਬ ਕਿਸਮ ਦਾ ਮਾਮਲਾ ਸਾਹਮਣੇ ਆਇਆ। ਤੇਲੰਗਾਨਾ ਦੇ ਸ਼ਹਿਰ ਮਲਕਾਜਗਿਰੀ ਦਾ ਇੱਕ ਲੜਕਾ ਜਿਹੜਾ ਪਿਛਲੇ ਸਾਲ ਮਈ ਮਹੀਨੇ ਦੇ ਵਿੱਚ ਅਮਰੀਕਾ ਗਿਆ ਪੜ੍ਹਨ ਵਾਸਤੇ, ਉਹਦੇ ਪਿਤਾ ਨੇ ਬੜੇ ਔਖੇ ਹੋ ਕੇ ਕਰਜ਼ਾ ਲੈ ਕੇ ਇਹਨੂੰ ਅਮਰੀਕਾ ਭੇਜਿਆ। ਇਹ ਉੱਥੇ ਐਮਟੈਕ ਕਰਨ ਗਿਆ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਔਰ ਗਿਆ ਵੀ ਕਲੀਵਲੈਂਡ ਯੂਨੀਵਰਸਿਟੀ ਹੈ ਓਹਾਇਓ ਦੇ ਵਿੱਚ, ਉੱਥੇ ਗਿਆ। ਹੁਣ ਜਦੋਂ ਇਹ ਲੜਕਾ ਉੱਥੇ ਪੜ੍ਹ ਰਿਹਾ ਸੀਗਾ ਤਾਂ ਇਸੇ ਦੌਰਾਨ ਲੰਘੀ ਸੱਤ ਮਾਰਚ ਨੂੰ ਇਹਦੇ ਪਿਤਾ ਨੂੰ ਇੱਕ ਫੋਨ ਆਉਂਦਾ ਕਿ ਤੁਹਾਡਾ ਮੁੰਡਾ ਮੁਹੰਮਦ ਅਬਦੁਲ ਜਿਹੜਾ ਇਹ ਸਾਡੇ ਕਬਜ਼ੇ ਦੇ ਵਿੱਚ ਹੈ, ਜੇ ਤੁਸੀਂ ਇਹਦੀ ਸਲਾਮਤੀ ਚਾਹੁੰਦੇ ਹੋ ਤਾਂ ਬਾਰਾਂ ਸੌ ਡਾਲਰ ਸਾਡੇ ਖਾਤੇ 'ਚ ਪਾ ਦਿਓ। ਇਹਦੇ ਪਿਤਾ ਨੂੰ ਲੱਗਦਾ ਵੀ ਕੋਈ ਮਜ਼ਾਕ ਕਰ ਰਿਹਾ ਮੇਰੇ ਨਾਲ, ਪਰ ਜਦੋਂ ਦੁਬਾਰਾ ਫੋਨ ਕਾਲ ਆਉਂਦੀ ਹੈ, ਜਦੋਂ ਉਹ ਸ਼ਖਸ ਜਿਹੜਾ ਇਹਨਾਂ ਦੇ ਨਾਲ ਗੱਲ ਕਰ ਰਿਹਾ ਸੀਗਾ ਉਹ ਕਹਿੰਦਾ ਵੀ ਮੈਂ ਸੀਰੀਅਸਲੀ ਕਹਿ ਰਿਹਾ ਕਿ ਅਗਰ ਤੁਸੀਂ ਬਾਰਾਂ ਸੌ ਡਾਲਰ ਮੇਰੇ ਅਕਾਊਂਟ ਦੇ ਵਿੱਚ ਨਾ ਟਰਾਂਸਫਰ ਕੀਤੇ ਤਾਂ ਮੈਂ ਤੁਹਾਡੇ ਮੁੰਡੇ ਦੀਆਂ ਕਿਡਨੀਆਂ ਵੇਚ ਦਊਂਗਾ। ਬੜਾ ਹੀ ਹੈਰਾਨ ਹੁੰਦੇ ਆ ਵੀ ਆਹ ਕੀ ਗੱਲ ਬਣੀ। ਇਹ ਕਹਿੰਦੇ ਸਾਡੀ ਗੱਲ ਕਰਾਓ ਸਾਡੇ ਬੇਟੇ ਦੇ ਨਾਲ। ਉਹ ਕਹਿੰਦੇ ਗੱਲ ਤੁਹਾਡੀ ਉਦੋਂ ਕਰਾਵਾਂਗੇ ਜਦੋਂ ਤੁਸੀਂ ਬਾਰਾਂ ਸੌ ਡਾਲਰ ਜਿਹੜਾ ਉਹ ਸਾਡੇ ਅਕਾਊਂਟ ਦੇ ਵਿੱਚ ਪਾ ਦਿਓਗੇ। ਇਹਦੇ ਜਿਹੜੇ ਪਿਤਾ ਵਾ ਉਹ ਥਾਣੇ ਵਿੱਚ ਜਾਂਦੇ ਆ, ਉੱਥੇ ਕੰਪਲੇਂਟ ਕਰਦੇ ਆ ਕਿ ਇਸ ਤਰ੍ਹਾਂ ਮੈਨੂੰ ਇੱਕ ਵਿਦੇਸ਼ੀ ਨੰਬਰ ਤੋਂ ਕਾਲ ਆਈ ਆ ਔਰ ਮੇਰਾ ਬੇਟਾ ਜਿਹੜਾ ਇਸ ਵੇਲੇ ਓਹਾਇਓ ਦੇ ਕਲੀਵਲੈਂਡ ਸ਼ਹਿਰ ਦੇ ਵਿੱਚ ਕਲੀਵਲੈਂਡ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ, ਤਾਂ ਉਹਦੇ ਬਾਬਤ ਇਹ ਖਬਰ ਹੈ ਵੀ ਉਹ ਮੰਗਦੇ ਆ ਬਾਰਾਂ ਸੌ ਡਾਲਰ, ਕਹਿੰਦੇ ਜੇ ਮੁੰਡੇ ਦੀ ਸਲਾਮਤੀ ਚਾਹੀਦੀ ਆ। ਨਾਲ ਦੀ ਨਾਲ ਉਹ ਧਮਕੀ ਦਿੰਦੇ ਆ ਵੀ ਜੇ ਤੁਸੀਂ ਸਾਨੂੰ ਬਾਰਾਂ ਸੌ ਡਾਲਰ ਨਾ ਦਿੱਤਾ ਤਾਂ ਇਹਦੀਆਂ ਕਿਡਨੀਆਂ ਕੱਢ ਕੇ ਅਸੀਂ ਵੇਚ ਦਿਆਂਗੇ। ਖੈਰ, ਹੁਣ ਇਸ ਮਾਮਲੇ ਦੇ ਵਿੱਚ ਸਾਰਾ ਕੇਸ ਜਿਹੜਾ ਉਹ ਵਿਦੇਸ਼ ਮੰਤਰਾਲੇ ਯਾਨੀ ਕਿ ਭਾਰਤ ਦਾ M E A, Ministry of External Affairs ਜਿਹੜਾ ਉਹ ਹੈਂਡਲ ਕਰ ਰਿਹਾ ਕਿ ਇਹ ਕਿੱਦਾਂ ਪੋਸੀਬਲ ਹੈ, ਇੱਕ ਲੜਕਾ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਹੈ ਉਹਦੇ ਨਾਲ ਇੱਦਾਂ ਮੰਦਭਾਗਾ ਹਾਦਸਾ ਵਾਪਰ ਗਿਆ, ਉਹਨੂੰ ਕਿੱਦਾਂ ਅਗਵਾ ਕਰ ਲਿਆ ਗਿਆ, ਕਿਉਂਕਿ ਅਮਰੀਕਾ ਦੇ ਵਿੱਚ ਕੋਈ ਪਹਿਲੀ ਵਾਰਦਾਤ ਨਹੀਂ ਹੋਈ ਭਾਰਤੀ ਸਟੂਡੈਂਟਸ ਦੇ ਨਾਲ, ਮਾਰ ਕੁਟਾਈ ਦੀਆਂ ਵਾਰਦਾਤਾਂ, ਕਤਲ ਦੀਆਂ ਵਾਰਦਾਤਾਂ ਆਮ ਨੇ। ਹੁਣ ਇਹ ਪਰਿਵਾਰ ਬਹੁਤ ਜ਼ਿਆਦਾ ਚਿੰਤਿਤ ਹੈ, ਪਰ ਇਸ ਕੇਸ ਦੇ ਵਿੱਚ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਜਿਹੜਾ ਵਾ ਉਹ ਵੀ ਗੱਲਬਾਤ ਕਰ ਰਿਹਾ ਅਮਰੀਕਾ ਦੇ ਵਿੱਚ ਵੀ ਇਹ ਕਿੱਦਾਂ ਹੋ ਰਿਹਾ, ਭਾਰਤੀ ਸਟੂਡੈਂਟਸ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ। ਹੁਣ ਇਹ ਜਿਹੜਾ ਪਰਿਵਾਰ ਜਿਹੜਾ ਤੇਲੰਗਾਨਾ ਦੇ ਵਿੱਚ ਰਹਿੰਦਾ ਬਹੁਤ ਚਿੰਤਿਤ ਆ ਔਰ ਮੁਹੰਮਦ ਅਬਦੁਲ ਦੇ ਜਿਹੜੇ ਪਿਤਾ ਨੇ ਇਹ ਇੱਕ ਪ੍ਰਾਈਵੇਟ ਕੰਸਟਰਕਸ਼ਨ ਕੰਪਨੀ ਦੇ ਵਿੱਚ ਸੁਪਰਵਾਈਜ਼ਰ ਦੀ ਜੌਬ ਕਰਦੇ ਆ। ਕਰਜ਼ਾ ਲੈ ਕੇ ਇਹਨਾਂ ਨੇ ਆਪਣੇ ਬੇਟੇ ਅਬਦੁਲ ਮੁਹੰਮਦ ਨੂੰ ਜਿਹੜਾ ਵਾ ਉਹ ਉੱਥੇ ਭੇਜਿਆ ਸੀਗਾ ਅਮਰੀਕਾ ਦੇ ਵਿੱਚ ਪੜ੍ਹਨ ਵਾਸਤੇ, ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਡਿਗਰੀ ਕਰਨ ਲਈ, ਮਾਸਟਰ ਡਿਗਰੀ ਕਰਨ ਲਈ। ਸੋ ਕਿਤੇ ਨਾ ਕਿਤੇ ਇਦਾਂ ਲੱਗਦਾ ਇਸ ਵੇਲੇ ਅਮਰੀਕਾ ਦੇ ਵਿੱਚ ਪੜ੍ਹਦੇ ਜਿੰਨੇ ਭਾਰਤੀ ਵਿਦਿਆਰਥੀ ਆ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ, ਉਹਨਾਂ ਨੂੰ ਲੁੱਟਿਆ ਜਾ ਰਿਹਾ, ਉਹਨਾਂ ਦੇ ਨਾਲ ਮਾਰਕਟਾਈ ਹੋ ਰਹੀ ਹੈ, ਉਹਨਾਂ ਕੋਲੋਂ ਐਕਸਟੋਰਸ਼ਨ ਮੰਗੀ ਜਾ ਰਹੀ ਹੈ, ਉਹਨਾਂ ਦੇ ਕਤਲ ਤੱਕ ਹੋਏ। ਅਸੀਂ ਦੇਖਿਆ ਸੀਗਾ ਇੱਕ ਵਿਵੇਕ ਸੈਣੀ ਨਾਂ ਦਾ ਸ਼ਖਸ ਜਿਹੜਾ ਲੜਕਾ ਪੱਚੀ ਸਾਲ ਉਹਦੀ ਉਮਰ ਸੀ, ਅਮਰੀਕਾ ਦੇ ਵਿੱਚ ਐਮ ਬੀ ਏ ਕਰ ਰਿਹਾ ਸੀ। ਸ਼ਾਮ ਨੂੰ ਪਾਰਟ ਟਾਈਮ ਉਹ ਇੱਕ ਸਟੋਰ ਦੇ ਉੱਤੇ ਕੰਮ ਕਰਦਾ ਹੁੰਦਾ ਸੀਗਾ ਔਰ ਇਸੇ ਦੌਰਾਨ ਉਹ ਸਟੋਰ ਦੇ ਬਾਹਰ ਇੱਕ ਜਿਹੜਾ ਹੋਮਲੈਸ ਬੰਦਾ, ਬੇਘਰ ਬੰਦਾ ਆ ਕੇ ਬੈਠ ਜਾਂਦਾ ਹੁੰਦਾ ਸੀਗਾ। ਇਹ ਵਿਵੇਕ ਸੈਣੀ ਉਹਦੀ ਮਦਦ ਵੀ ਕਰਦਾ ਸੀ, ਉਹਨੂੰ ਖਾਣਾ ਵੀ ਦਿੰਦਾ ਸੀਗਾ, ਉਹਦੇ ਵਾਸਤੇ ਈਵਨ ਸਿਗਰਟਸ ਤੱਕ ਅਰੇਂਜ ਕਰਦਾ ਸੀਗਾ। ਪਰ ਇੱਕ ਦਿਨ ਇਸ ਹੋਮਲੈਸ ਬੰਦੇ ਨੂੰ ਇੰਨਾ ਗੁੱਸਾ ਆਇਆ ਵੀ ਇਹਨੇ ਵਿਵੇਕ ਸੈਣੀ ਦਾ ਕਤਲ ਕਰ ਦਿੱਤਾ। ਸੋ ਕਿਤੇ ਨਾ ਕਿਤੇ ਇਸ ਵੇਲੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਸਖਤੀ ਨਾਲ ਕਾਰਵਾਈ ਕਰੇ ਤਾਂ ਜੋ ਵਿਦੇਸ਼ਾਂ ਦੇ ਵਿੱਚ ਪੜ੍ਹਦੇ ਭਾਰਤੀ ਵਿਦਿਆਰਥੀ ਜਿਹੜੇ ਆ, ਉਹਨਾਂ ਦੀ ਸੁਰੱਖਿਆ ਨੂੰ ਸੁਨਿਸ਼ਚਿਤ ਕੀਤਾ ਜਾ ਸਕੇ।
Subscribe to One India channel and never miss an update.